ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਫਗਵਾੜਾ ਸ਼ਹਿਰ ਦੇ ਵਿੱਚ ਇੱਕ ਘਟਨਾ ਹੋਈ ਹੈ, ਸੀਆਰਪੀ ਕਲੋਨੀ ਦੇ ਵਿੱਚ ਸਾਡੇ ਦਲਿਤ ਸਮਾਜ ਦੀ ਲੜਕੀ ਸੁਲੇਖਾ ਜੀ, ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਪ੍ਰਧਾਨ ਕੋਈ ਠਾਕੁਰ ਆ, ਜਿਸ ਨੇ ਬਹੁਤ ਅਪਸ਼ਬਦ ਮਾੜੇ ਬੋਲੇ ਨੇ ਔਨ ਰਿਕਾਰਡ ਕੈਮਰੇ ਦੇ ਵਿੱਚ। ਤੇ ਮੈਂ ਇਹ ਸਾਫ਼ ਸ਼ਬਦਾਂ ਦੇ ਵਿੱਚ ਪ੍ਰਸ਼ਾਸਨ ਨੂੰ ਔਰ ਮੌਜੂਦਾ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਹਾਂ ਕਿ ਸਾਡੇ ਦਲਿਤ ਸਮਾਜ ਦੀ ਲੜਕੀ ਦੇ ਖਿਲਾਫ, ਸਾਡੀ ਭੈਣ ਦੇ ਖਿਲਾਫ ਉਹ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਜੋ ਵੀ ਅਪਸ਼ਬਦ ਬੋਲੇ ਆ, ਜਾਂ ਤਾਂ ਉਹ ਸਾਬਤ ਕਰਕੇ ਦਿਖਾਏ, ਨਹੀਂ ਤਾਂ ਉਹਦੇ ਤੇ ਕਾਨੂੰਨੀ ਕਾਰਵਾਈ ਅਸੀਂ ਦਰਜ ਕਰਵਾਵਾਂਗੇ। ਕਿਉਂਕਿ ਉਹਨੇ ਸਾਡੀ ਭੈਣ ਦੇ ਖਿਲਾਫ ਬੋਲਿਆ ਕਿ ਇਹ ਜਿੱਥੇ ਮਰਜ਼ੀ ਕੱਪੜੇ ਪਾੜ ਕੇ ਤਿਆਰ ਰਹਿੰਦੀ ਆ ਆਪਣੇ ਕੱਪੜੇ ਪਾੜਨ ਨੂੰ, ਔਰ ਇਸ ਦੇ ਔਰ ਇਸ ਦੇ ਜੀਜਾ ਜੀ ਦੇ ਰਿਸ਼ਤੇ ਨੂੰ ਵੀ ਬਦਨਾਮ ਕੀਤਾ ਹੈ, ਔਰ ਇਸ ਦੇ ਬਾਰੇ ਇੱਦਾਂ ਦੇ ਅਪਸ਼ਬਦ ਬੋਲੇ ਆ ਜਿਹੜਾ ਔਨ ਰਿਕਾਰਡ ਕੈਮਰੇ ਦੇ ਵਿੱਚ ਮੈਂ ਬੋਲਣਾ ਚੰਗਾ ਨਹੀਂ ਸਮਝਦਾ ਹਾਂ। ਤਾਂ ਮੈਂ ਫਗਵਾੜਾ ਪ੍ਰਸ਼ਾਸਨ ਨੂੰ ਔਰ ਕਪੂਰਥਲਾ ਐਸਐਸਪੀ ਸਾਹਿਬ ਨੂੰ ਅਸੀਂ ਲਿਖਤ ਦਰਖਾਸਤ, ਜਿਹੜਾ ਉਹ ਐਮਸੀ ਆ, ਸ਼ਾਇਦ ਐਮਸੀ ਉਹ ਆ ਕਿ ਉਹਦੀ ਘਰ ਵਾਲੀ ਹੈ, ਪਰ ਉਹ ਹੀ ਆਪਣੇ ਆਪ ਨੂੰ ਐਮਸੀ ਸਮਝਦਾ ਤੇ ਪ੍ਰਸ਼ਾਸਨ ਦੇ ਵਿੱਚ ਪੂਰਾ ਆਪਣੇ ਆਪ ਦਾ ਦਬਦਬਾ ਰੱਖਦਾ। ਪਰ ਸਾਫ਼ ਸ਼ਬਦਾਂ ਦੇ ਵਿੱਚ ਮੈਂ ਉਹਨੂੰ ਇੱਕ ਚੇਤਾਵਨੀ ਦੇਣਾ ਚਾਹੁੰਦਾ ਹਾਂ ਕਿ ਜੋ ਵੀ ਤੂੰ ਸ਼ਬਦ ਬੋਲੇ ਆ, ਉਹਦੇ ਤੇ ਅਸੀਂ ਤੇਰੇ ਤੇ ਕਾਨੂੰਨੀ ਕਾਰਵਾਈ ਕਰਵਾਵਾਂਗੇ। ਅਗਰ ਜੇ ਕਿਸੇ ਨੇ ਵੀ ਪ੍ਰਸ਼ਾਸਨ ਅਧਿਕਾਰੀ ਨੇ ਜਾਂ ਸ਼ਾਸਨ ਅਧਿਕਾਰੀ ਨੇ ਉਸ ਠਾਕੁਰ ਦੀ, ਜਿਸ ਨੇ ਅਪਸ਼ਬਦ ਬੋਲੇ ਆ ਸਾਡੀ ਭੈਣ ਦੇ ਖਿਲਾਫ, ਮਦਦ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਯੂਵਾ ਵਿਕਾਸ ਮੋਰਚਾ ਇਸ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ ਔਰ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਤੁਰੰਤ ਕੀਤੀ ਜਾਏ। ਅਗਰ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ ਠਾਕੁਰ ਤੇ, ਜੋ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਆ, ਤੇ ਬੜਾ ਵੱਡਾ ਤੇ ਤਿੱਖਾ ਸੰਘਰਸ਼ ਹੋਏਗਾ। ਜੈ ਭੀਮ, ਜੈ ਭਾਰਤ।